ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਹੌਲੇ ਭਾਅ 'ਚ ਤੁਹਾਨੂੰ ਗਾਵਾਂ ਦਿਖਾਵਾਂਗੇ। ਤੇ ਬਾਕੀ ਸੂਈਆਂ ਸਵਾਈਆਂ ਵਾ ਦੋਵੇਂ, ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਬਾਈ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਬਲਜੀਤ ਜੀ।
ਹਾਂਜੀ।
ਤੇ ਪਿੰਡ ਹੈਗਾ ਜੀ ਖਾਨੋਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ 7973748008 ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਮੇਨ ਕੰਮ ਆਪਣਾ ਦਲਾਲੀ ਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਕਦੀ ਕਦੀ ਪਸ਼ੂ ਵੀ ਲਿਆ ਕੇ ਵੇਚ ਲਈਦਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਵੀ ਜਿੱਦਾਂ ਦਾ ਵੀ ਕਿਸੇ ਨੇ ਪਸ਼ੂ ਲੈਣਾ ਵਾ ਤੇ ਉਹ ਤੁਹਾਡੇ ਨਾਲ ਸੰਪਰਕ ਕਰ ਲਿਓ ਤੇ ਤੁਸੀਂ ਘਰਾਂ ਚੋਂ ਜਾ ਕੇ ਤੇ ਦਵਾ ਦੋਗੇ ਹਨਾ।
ਹਾਂਜੀ, ਮਿਲ ਜੇਗਾ। ਹਾਂਜੀ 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 ਹਾਂਜੀ।
ਭਾਵੇਂ ਕੋਈ ਵੱਡਿਆ ਮੱਝ ਗਾਂ ਲੈਣੀ ਆ, ਭਾਵੇਂ ਕੋਈ ਛੋਟਾ ਪਸ਼ੂ ਲੈਣਾ।
ਜੋ ਵੀ ਕਿਸੇ ਨੂੰ ਗਾਈ ਮੱਝ ਫੋਨ ਲਾ ਲੇ ਵੀਰ। ਹਾਂਜੀ, ਹਾਂ, ਹੋਏਗੀ ਤੇ ਜ਼ਰੂਰ ਕਰਾਂਗੇ ਆਪਾਂ ਹੈਲਪ।
ਅੱਛਾ, ਤੇ ਉਹ ਘਰਾਂ 'ਚ ਆਪ ਨਾਲ ਜਾ ਕੇ ਦਵਾ ਦੋਗੇ? ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਹੈ?
ਆਹ ਵੇਖੋ ਵੀਰ ਜੀ, ਵੈੜ ਜੇ ਘਰ ਆਏ ਦੱਸਣ ਮੁਤਾਬਕ ਵੀ ਇਹਨੇ ਨਾ ਜਵਾਕ ਮਰਿਆ ਦਿੱਤਾ ਸੀ ਜੀ।
ਅੱਛਾ।
ਸੂਈ ਨੂੰ ਤਾਂ ਉਹ 2 ਮਹੀਨਿਆਂ ਦੇ ਜੇ, ਕੋਈ ਥੋੜਾ ਬਹੁਤਾ ਵੱਧ ਘੱਟ ਵੀ ਹੋ ਸਕਦਾ ਜੇ, ਠੀਕ ਹੈ ਕਿ ਨਹੀਂ?
ਅੱਛਾ। ਅੱਛਾ।
ਦੁੱਧ ਇੱਥੇ 13 ਕਿਲੋ ਜੇ ਇਸ ਟਾਈਮ, ਅਸੀਂ 12 ਕਿਲੋ ਦੀ ਗਰੰਟੀ ਦਾਂਗੇ ਫੁੱਲ।
ਠੀਕ। ਅੱਛਾ।
ਜੇ ਚੋਕੇ ਖੜੂਗਾ ਭਾਵੇਂ 13 ਕਿਲੋ ਹੋ ਜੇ, ਤੇ ਜੇ ਇੱਥੇ ਕੋਈ ਚੋ ਖੜੂ ਭਾਵੇਂ 14 ਵੀ ਹੋ ਸਕਦਾ ਜੀ।
ਜਿਹੜਾ ਤਿਆਰ ਮੌਕੇ। ਅੱਛਾ।
ਤੇ ਆਪਾਂ ਇਦਾਂ 12 ਕਿਲੋ ਦੀ ਗਰੰਟੀ ਦਾਂਗੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਕੱਦ ਕੁੱਦ ਵੇਖ ਲਓ ਵੈੜ ਦਾ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇੱਕ ਮਿੰਟ, ਤੁਹਾਨੂੰ ਥਣ ਦਿਖਾ ਦਈਏ। ਤੇ ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ, ਦਿਖਾ ਦੋ।
ਧਾਰਾ ਮਰਵਾ ਨਾ ਵੇਖੋ ਚਵਾ,
ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਜਵਾਬ ਆ ਜਿਹੜਾ ਇਹਦਾ, ਤੇ ਠੰਡੀ ਧੀਰੀ ਹੈ।
ਸੀਲ ਬਹੁਤ ਜਾਏਗੀ।
ਆਹ ਦੇਖ ਸਕਦੇ, ਅਗਲੇ ਪਿਛਲੇ ਥਣ ਬਿਲਕੁਲ ਸਾਫ਼।
ਹਾਂਜੀ, ਥੋੜੀ ਗਾਂਹ ਤੱਕ ਰੱਖਦੀ ਪਰ ਵੈੜ
ਖੋਲੋ ਫਿਰ ਤੋਰ ਦੋ। ਹਵਾਨੇ ਦੀ ਧੱਕ ਥੋੜੀ ਗਾਂਹ ਰੱਖਦੀ ਆ। ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਪੂਰੇ ਚੰਗੇ ਕੱਦ ਕਾਠ 'ਚ ਆ।
ਵੈੜ ਪੂਰੀ ਕੱਦ ਵਾਲੀ।
ਇਹ ਆ ਵੀ ਕਿਤੇ ਗਾਂਹ ਤਿਆਰ ਹੁੰਦੀ ਆ ਅਗਲੇ ਸੂਏ ਨੂੰ ਤੇ ਚੰਗੀ ਰਕਮ ਦੀ ਤਿਆਰ ਹੋਣੀ ਹੈ। ਇੱਧਰ ਨੂੰ ਤੋਰ ਦੋ ਵੀਰ ਜੀ। ਅੱਜ ਲੈ ਲੈ। ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਕਹਿੰਦੇ ਵੀ 12 ਲੀਟਰ ਹੈਗਾ, ਉਹ ਤੁਸੀਂ ਆਪਣਾ ਦੋ ਡੰਗ ਚੋ ਲੈਣਾ।
ਜਿਹੜਾ ਵੀ ਉਹ ਦੁੱਧ 14 ਕਿਲੋ ਨਿਕਲ ਆਏਗਾ।
ਠੀਕ ਆ।
ਹਾਂਜੀ, ਜੇ ਕੋਈ ਇਦਾਂ ਵੀਰ ਮੰਗਾਏਗਾ ਫਿਰ 12 ਕਿਲੋ ਦੀ ਗਰੰਟੀ ਹੋਏਗੀ।
ਹਾਂਜੀ, ਤੇ ਮੁੱਲ ਫਿਰ?
ਜੇ ਕਰ ਦਈਏ 40,000।
40,000 ਤੇ ਜ਼ਿਆਦਾ ਹੋ ਜਾਣਾ ਜੀ।
ਵੈੜ ਬੜੀ ਜੇ, ਵੈੜ ਵੇਖੋ ਜੇ ਤਿਆਰ ਹੋਈ ਹੋਏ ਤੇ ਕਿੰਨੇ ਰੁਪਈਆਂ ਦੀ ਏ, ਲੱਖ ਦੀ ਏ।
ਆਪ ਹੀ ਕਰ ਦੋ, ਕਿੰਨੇ ਦੀ ਕਰਨੀ ਜੱਸ ਨੂੰ?
ਦੇ ਦਈਏ 35,000 ਦੀ।
30,000 ਦੀ ਜਾਣ ਦੋ, ਜਾਣ ਦੋ 30,000 ਦੀ, ਕੁਛ ਨਹੀਂ ਹੁੰਦਾ।
ਜਾਂ ਧੱਕਾ ਹੋ ਜਾਣਾ ਜੇ, ਵੱਛੀ ਨਹੀਂ ਮਿਲਦੀ। ਵੇਖੋ ਵੈੜ ਬੜੀ ਤਗੜੀ ਜੇ, ਵੇਖ ਲਓ ਕੱਦ ਵੇਖੋ।
ਹਾਂਜੀ, ਉਹ ਤੇ ਚਲੋ ਤੁਹਾਡੀ ਗੱਲ ਸਹੀ ਆ, ਜਾਣ ਦੀ।
ਚਲੋ ਹੁਣ ਕੋਈ ਵੀਰ ਉਹ ਫੋਨ ਲਾਏ ਜਿਹਨੇ ਬਸ ਹੁਣ ਇਹ ਚ ਬਸ ਐਂਡੀ ਜੀ।
ਠੀਕ ਹੈ ਜੀ।
ਹਾਂਜੀ, ਆਹ ਵੈੜ ਆ ਗਈ ਜੀ ਇੱਕ ਛੋਟੇ, ਆਹ ਵੇਖੋ।
ਤੇ ਹੁਣ ਆਹ ਜਿਹੜੀ ਗਾਂ ਜੇ, ਇਹਦਾ ਕੱਦ ਦਾ ਉਹਦੇ ਨਾਲ ਫਰਕ ਆ, ਦੇਖ ਸਕਦੇ ਉਹਦਾ ਤੇ ਇਹਦਾ ਕੱਦ ਇਹਦਾ ਵੀ ਠੀਕ ਹੈ, ਉਹਦਾ ਉਤਰਾ ਹੀ ਉੱਚਾ ਵਾ, ਇਹਦਾ ਨੋਰਮਲ ਆ।
ਹਾਂਜੀ, ਹਾਂ ਵਧੀਆ, ਸੀਲ ਪੂਰੀ ਹੈ ਜੀ, ਡਰਦੀ ਬੜੀ ਇਹ ਨਾ ਥੋੜਾ ਜਿਹਾ ਨਾ ਵੀਰ ਜੀ ਥੋੜੀ ਸਾਈਡ ਭਾਰੀ ਰੱਖਦੀ, ਧਾਰ ਇੱਕ ਦਾ ਨਹੀਂ ਫਰਕ ਅਗਲੇ ਪਾਸੋਂ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੇ। ਤੇ ਇਹਦੇ ਕੋਲ ਅੱਛਾ ਠੀਕ ਹੈ, ਇਹ ਵੀ ਸੀਲ ਆ ਪੂਰੀ,
ਹਾਂਜੀ, ਆਹ ਵੇਖੋ ਚੋਣ ਬਹੁਤ ਜ਼ਿਆਦਾ ਲੱਗੀ ਵੇਖ। ਹਾਂਜੀ,
ਹਾਂ ਦੇਖ ਸਕਦੇ।
ਆਹ ਸੀਲ ਬੜੀ ਜੀ,
ਠੀਕ ਹੈ ਜੀ।
ਪਸਮਾਂ ਤੋਂ ਬਗੈਰ ਜੋ ਪਸਮ ਦੀ ਬਹੁਤ ਜ਼ਿਆਦਾ ਵਧੀਆ ਚਵਾ। ਹਾਂਜੀ, ਦੁੱਧ ਵੀਰ ਜੀ ਥੱਲੇ 12 ਕਿਲੋ ਹੈ, ਕੋਈ ਵੀਰ ਇਦਾਂ ਮੰਗਾ ਲੇਗਾ 10 ਕਿਲੋ ਦੀ ਗਰੰਟੀ ਨਾਲ ਲੈ ਜੀ।
ਤੇ ਦੁੱਧ ਇਹਦੇ ਕੋਲ ਹੁਣ? ਅੱਛਾ, ਤੋਰੋ ਫਿਰ ਇੱਕ ਵਾਰੀ।
ਨਵਾਈਆਂ ਨਵਾਈਆਂ ਨੇ ਵੀਰ ਜੀ, ਮੈਂ ਕਿਹਾ ਠੰਡ ਹੈਗੀ ਜੀ।
ਇਹਦੇ ਕੋਲ ਵੀ 10-12 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਆਜੋ ਲੈ ਆਓ ਵੀਰ ਜੀ ਫਿਰ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ, ਦੁੱਧ ਵੀ ਇਹਦਾ ਤਾਂ ਚਲੋ ਸੰਘਣਾ ਹੁੰਦਾ ਵਾ। ਤੇ ਬਾਕੀ ਇਹ ਆ ਵੀ ਸਾਰਾ ਸਿਆਲ ਕਿਸੇ ਵੀਰ ਦਾ ਇਹਨੇ ਘਰ ਦਾ ਚਾਹ ਪਾਣੀ ਦਾ ਵਧੀਆ ਸਰੀ ਜਾਣਾ ਵਾ। ਦੁੱਧ ਇਹਦੇ ਕੋਲ ਵੀ 10-12 ਲੀਟਰ ਜਿਹੜਾ ਕਹਿੰਦੇ ਵੀ ਹੈਗਾ ਆ। ਤੇ ਇਹ ਵੀਰ ਜੀ ਫਿਰ ਕਿੰਨੇ ਦੀ ਦੇ ਦਈਏ?
ਦੇ ਦਈਏ 25,000 ਦੀ।
ਪੰਜੀ ਦੀ?
ਹਾਂਜੀ,
ਹੋਰ ਕਰ ਦੋ ਮਾਨਤਾਨ।
ਦੋ ਛੱਡ ਦਈਏ।
ਅੱਛਾ,
ਹਾਂਜੀ, 23 ਦੀ ਦੇ ਦਈਏ।
ਪੂਰੇ 20,000 ਦੀ ਜਾਨ ਜਾਨ ਤੋਂ ਕੁਛ ਨਹੀਂ ਹੁੰਦਾ, 20,000
ਧੱਕਾ ਹੋ ਜਾਣਾ ਜੇ, ਵੈੜ ਚੰਗੀ ਦਿੰਦਾ ਨਹੀਂ ਜੋ ਕੋਈ, ਪਰ ਆਪਣਾ ਤਾਂ ਤੁਹਾਨੂੰ ਪਤਾ ਬਾਹਰ ਦਾ ਕੰਮ ਹੈ ਤੇ ਨਹੀਂ ਸਰਦਾ।
ਜਾਣ ਤੋਂ ਜੱਸ ਨੂੰ 20,000 ਦੀ।
ਦੁੱਧ 11 ਕਿਲੋ ਹੋਏਗਾ, ਪਰ 10 ਕਿਲੋ ਦੀ ਗਰੰਟੀ ਇਦਾਂ ਮੇਰਾ ਵੀਰ ਕੋ ਮੰਗਾ ਲੇ ਭਾਵੇਂ।
ਠੀਕ ਹੈ ਜੀ,
ਬਸ ਹੁਣ ਇਹ ਕਾਂਡੇ ਬਾਂਡੇ ਜੀ ਬਸ ਜਿਹੜੀ ਵੀ ਕਹੇ ਦਿੱਤਾ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ, ਬਾਕੀ ਚੋ ਚਵਾ ਕੇ ਇੱਥੋਂ ਖੜੋ, ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਜੀ।
ਹਾਂਜੀ, ਤਸੱਲੀ ਕਰਕੇ ਖੜੋ। ਅੱਗੇ ਵੀ ਆਪਾਂ ਡੰਗਰ ਦੋ ਤਿੰਨ ਵੇਚੀ, ਕੋਈ ਆਪਾਂ ਨੂੰ ਲਾਮੇ ਦਾ ਕੋਈ ਚੱਕਰ ਨਹੀਂ, ਉਹ ਬੰਦੇ ਮੰਗਣ ਦੇ ਆਪਣੇ।
ਹਾਂਜੀ, ਠੀਕ ਹੈ ਜੀ,
ਅਸੀਂ ਦੁੱਧ ਹੀ ਉਹਨਾਂ ਦੱਸਣਾ ਜਿੰਨਾ ਹੈਗਾ।
ਠੀਕ ਹੈ ਜੀ।
ਹਾਂਜੀ, ਅੱਜ ਹੁਣ ਚਵਾਈ ਅਸੀਂ ਸਾਰੀ ਸਾਫ਼ ਕਰ ਦੇਣੀ, ਕੋਈ ਵੀਰ ਸ਼ਾਮਾਂ ਨੂੰ ਸਾਫ਼ ਕਰ ਜੇ, ਸਵੇਰੇ ਸ਼ਾਮੀ ਆਪਣੀਆਂ ਗਾਵਾਂ ਚੋ ਕੇ ਲੈ ਜੇ, ਜਿਹਨੂੰ ਕੋਈ ਡਾਊਟ ਵੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।